ਇੱਕ ਪਿੰਡ ਨੂੰ ਕਿਸੇ ਨੂੰ ਦੋ ਕਰੋੜ, ਕਿਸੇ ਨੂੰ ਤਿੰਨ ਕਰੋੜ, ਜਿਹੜੀਆਂ ਪਿੰਡ ਦੀਆਂ ਆਪਣੀਆਂ ਮੰਗਾਂ ਹੁੰਦੀਆਂ ਉਹਦੇ ਤੇ, ਚਾਹੇ ਉਹ ਕੋਈ ਰਸਤੇ ਦੀ ਗੱਲ ਹੋਵੇ। ਤੁਸੀਂ ਇੱਥੇ ਵੀ ਦੇਖਿਆ ਵੀ ਕਿਸ ਤਰ੍ਹਾਂ ਦਾ ਲੋਕਾਂ ਵੱਲੋਂ ਹੁੰਗਾਰਾ ਮਿਲ ਰਿਹਾ। ਜਿਹੜੀਆਂ ਦੂਸਰੀਆਂ ਪਾਰਟੀਆਂ, ਮੈਨੂੰ ਉਹ ਸਮਝ ਨਹੀਂ ਆਉਂਦੀ, ਰਾਜ ਕਰਦੀਆਂ ਰਹੀਆਂ। ਦਸ ਦਿਨ ਉਹ ਕੀ ਹੈ ਤੇ ਹੁਣ ਕੀ ਗੱਲ ਹੈ, ਜਾਂ ਪਿੱਛੇ ਉਹਨਾਂ ਨੂੰ ਕੀ ਗੱਲ ਸੀ। ਕਿਸੇ ਕੋਲੇ ਤਿੰਨ ਐਮ ਐਲ ਏ, ਕਿਸੇ ਬਾਰਾਂ ਐਮ ਐਲ ਏ, ਉਹ ਗੱਲਾਂ ਵੈਸੇ ਇਸ ਤਰ੍ਹਾਂ ਦੀਆਂ ਕਰਦੇ ਨੇ। ਪ੍ਰਚਾਰ, ਕੂੜ ਪ੍ਰਚਾਰ ਕਰਨਾ ਚੰਗਾ ਨਹੀਂ ਹੁੰਦਾ। ਮੈਂ ਤਾਂ ਇਸ ਗੱਲ 'ਚ ਵਿਸ਼ਵਾਸ ਨਹੀਂ ਰੱਖਦਾ। ਹਮੇਸ਼ਾ ਮੈਂ ਤਾਂ ਲੋਕਾਂ ਦਾ ਭਾਈਚਾਰਾ ਤੇ ਸੁੱਖ ਸ਼ਾਂਤੀ ਨਾਲ ਤਾਂ ਹੀ ਅਸੀਂ ਤਰੱਕੀ ਕਰ ਸਕਦੇ ਹਾਂ।
ਇਹਨਾਂ ਵਿਕਾਸ ਦੇ ਮੁੱਦਿਆਂ ਨੂੰ ਲੈ ਕੇ ਪਾਰਟੀ ਜਿਹੜੀ ਹੈ ਉਹ ਇਸ ਵਕਤ ਚੁਣਾਵ ਲੜ ਰਹੀ ਹੈ।
ਵੇਖੋ ਜੀ, ਸਰਕਾਰ ਆ ਮੌਜੂਦਾ, ਸਾਡਾ ਫਰਜ਼ ਬਣਦਾ ਲੋਕਾਂ ਦੀਆਂ ਜਿਹੜੀਆਂ ਵੀ ਸਮੱਸਿਆਵਾਂ ਉਹਨੂੰ ਹੱਲ ਕਰਨ ਦੇ, ਤੇ ਪੰਜਾਬ ਸਰਕਾਰ ਇਸ ਪਾਸੇ ਲੱਗੀ ਵੀ ਹੈ। ਲੋਕਾਂ ਨੇ ਆਪਣੀ ਕਰਕੇ ਸਰਕਾਰ ਬਣਾਈ ਹੈ ਤੇ ਅਸੀਂ ਲੋਕਾਂ ਲਈ ਹਰ ਵਕਤ ਹਾਜ਼ਰ ਹੈ, ਚਾਹੇ ਕੋਈ ਪਿੰਡ ਦਾ ਕੰਮ ਹੋਵੇ, ਚਾਹੇ ਸ਼ਹਿਰ ਦਾ ਹੋਵੇ। ਹੁਣ ਪਿੰਡਾਂ ਦੀਆਂ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ, ਇਹਦੇ ਵਿੱਚ ਲੋਕਾਂ ਲਈ ਬੇਨਤੀਆਂ ਕਰਦੇ ਹਾਂ, ਲੋਕ ਵਧੀਆ ਹੁੰਗਾਰਾ ਦੇ।
ਸਰ, ਅਦਰ ਪਾਰਟੀਆਂ ਕਿਤੇ ਨਾ ਕਿਤੇ ਕਹਿ ਰਹੀਆਂ ਸੀ ਕਿ ਅ, ਬਿਲਕੁਲ ਸਰਕਾਰ ਦਾ ਅੰਤਿਮ ਸਮਾਂ ਰਹਿ ਗਿਆ ਤੇ ਲੋਕ ਸਰਕਾਰ ਦੇ ਖਿਲਾਫ ਹੈ। ਤੁਸੀਂ ਤਾਂ ਖੁਦ ਪਿੰਡਾਂ ਵਿੱਚ ਜਾ ਰਹੇ ਹੋ।
ਮੇਰੀ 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 ਤੁਸੀਂ ਇੱਥੇ ਵੀ ਦੇਖਿਆ ਵੀ ਕਿਸ ਤਰ੍ਹਾਂ ਦਾ ਲੋਕਾਂ ਵੱਲੋਂ ਹੁੰਗਾਰਾ ਮਿਲ ਰਿਹਾ। ਜਿਹੜੀਆਂ ਦੂਸਰੀਆਂ ਪਾਰਟੀਆਂ, ਮੈਨੂੰ ਉਹ ਸਮਝ ਨਹੀਂ ਆਉਂਦੀ, ਉਹ ਪਿਛਲੇ ਸੱਤਰ ਸਾਲਾਂ ਤੋਂ ਇੱਕ ਦੂਸਰੇ ਨਾਲ ਵਾਰੀ ਨਾਲ ਰਾਜ ਕਰਦੀਆਂ ਰਹੀਆਂ। ਦਸ ਦਿਨ ਉਹ ਕੀ ਹੈ ਤੇ ਹੁਣ ਕੀ ਗੱਲ ਹੈ, ਜਾਂ ਪਿੱਛੇ ਉਹਨਾਂ ਨੂੰ ਕੀ ਗੱਲ ਸੀ। ਕਿਸੇ ਕੋਲੇ ਤਿੰਨ ਐਮ ਐਲ ਏ, ਕਿਸੇ ਬਾਰਾਂ ਐਮ ਐਲ ਏ, ਉਹ ਗੱਲਾਂ ਵੈਸੇ ਇਸ ਤਰ੍ਹਾਂ ਦੀਆਂ ਕਰਦੇ ਨੇ।
ਸਰ, ਕੱਲ ਵੀ ਅ, ਕਿੱਲਿਆਂ ਵਾਲੇ ਵਿੱਚ ਇਲਜ਼ਾਮ ਲਗਾਇਆ ਗਿਆ ਸੀਗਾ ਕਿ ਅ, ਆਮ ਆਦਮੀ ਪਾਰਟੀ ਜਿਹੜੀ ਹੈ ਉਹ ਪਾਰਟੀ ਕਲੋਨੀ ਦਾ ਕੰਮ ਜਿਹੜਾ ਹੈ ਉਹ ਰੁਕਵਾ ਰਹੀ ਹੈ, ਤੇ ਉਸ ਤੋਂ ਬਾਅਦ ਵਰਕਰ ਵੀ ਉੱਥੇ ਮੌਕੇ ਤੇ ਪਹੁੰਚੇ ਤੇ ਉਹਨਾਂ ਨੇ ਕੰਮ ਕਰਵਾਇਆ। ਕੀ ਕਹਿਣਾ ਚਾਹੋਗੇ ਜਿਹੜੇ ਐਦਾਂ ਦੇ ਭਰਮ ਫੈਲਾ ਰਹੇ ਹੈ?
ਵੇਖੋ ਨਾ ਜੀ, ਪ੍ਰਚਾਰ, ਕੂੜ ਪ੍ਰਚਾਰ ਕਰਨਾ ਚੰਗਾ ਨਹੀਂ ਹੁੰਦਾ। ਮੈਂ ਤਾਂ ਇਸ ਗੱਲ 'ਚ ਵਿਸ਼ਵਾਸ ਨਹੀਂ ਰੱਖਦਾ। ਹਮੇਸ਼ਾ ਮੈਂ ਤਾਂ ਲੋਕਾਂ ਦਾ ਭਾਈਚਾਰਾ ਤੇ ਸੁੱਖ ਸ਼ਾਂਤੀ ਨਾਲ ਤਾਂ ਹੀ ਅਸੀਂ ਤਰੱਕੀ ਕਰ ਸਕਦੇ ਹਾਂ। ਹਮੇਸ਼ਾ ਜਿੱਥੇ ਕੋਈ ਤਕਲੀਫ ਦਾ ਪਤਾ ਲੱਗਿਆ, ਉੱਥੇ ਅਸੀਂ ਆਪਣੇ ਵੱਲੋਂ ਸਰਕਾਰੀ ਤੰਤਰ ਹੋਵੇ ਚਾਹੇ ਆਪ ਦਾ ਹੋਵੇ, ਉਹਨੂੰ ਕਰਾਉਣ ਦੇ ਯਤਨ ਕੀਤੇ ਆ। ਉਹ ਕੰਮ ਚੱਲਦਾ, ਉਹਦੇ ਤੇ ਉਹ ਆਪਣੀਆਂ ਗੱਲਾਂ ਵੱਧ ਘੱਟ ਵੋਟਾਂ ਮੰਗਣ ਜਿਹੜੀਆਂ ਹੈਗੀਆਂ, ਇਹਨਾਂ ਗੱਲਾਂ ਨਾਲ ਕੋਈ ਫਾਇਦਾ ਨਹੀਂ।
ਸਰ, ਗ੍ਰਾਂਟ ਦੀ ਗੱਲ ਕੀਤੀ ਜਾ ਰਹੀ ਹੈ ਕਿ ਗ੍ਰਾਂਟ ਵੀ ਮਿਲ ਰਹੀ ਹੈ ਇਸ ਵਕਤ, ਬੂਸਟਿੰਗ
ਮੈਂ
ਕੀਤੀ ਜਾ ਰਹੀ ਸੀ ਕਿ ਗ੍ਰਾਂਟ ਵੀ ਜਿਹੜੀ ਹੈ ਹਲਕਾ ਲੰਬੀ ਵਾਸਤੇ ਆ ਰਹੀ ਹੈ। ਜਾਨਣਾ ਚਾਹਾਂਗੇ ਵੀ ਕੀ ਕੁਝ ਵਿਕਾਸ ਜਿਹੜਾ ਹੈ ਉਹਨੂੰ ਲੈ ਕੇ ਤੁਸੀਂ।
ਹਰ ਇੱਕ ਪਿੰਡ ਨੂੰ ਕਿਸੇ ਨੂੰ ਦੋ ਕਰੋੜ, ਕਿਸੇ ਨੂੰ ਤਿੰਨ ਕਰੋੜ, ਜਿਹੜੀਆਂ ਪਿੰਡ ਦੀਆਂ ਆਪਣੀਆਂ ਮੰਗਾਂ ਹੁੰਦੀਆਂ ਉਹਦੇ ਤੇ, ਚਾਹੇ ਉਹ ਕੋਈ ਰਸਤੇ ਦੀ ਗੱਲ ਹੋਵੇ, ਚਾਹੇ ਕੋਈ ਸਕੂਲ ਦੇ ਕਮਰੇ ਦੀ ਗੱਲ ਹੋਵੇ, ਕੋਈ ਧਰਮਸ਼ਾਲਾ ਹੋਵੇ, ਉਹਦੇ ਤੇ ਜਿਵੇਂ ਜਿਵੇਂ ਪਿੰਡ ਦੀ ਰਿਕੁਆਇਰਮੈਂਟ ਹੁੰਦੀ ਹੈ ਉਸ ਤੇ ਅਸੀਂ ਕਰਵਾਉਂਦੇ ਹਾਂ। Thank.